ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ ਆਪਣੇ Chouhan dairy farm ਤੇ। ਅੱਜ ਦੀ ਵੀਡੀਓ ਬਹੁਤ ਹੀ ਖਾਸ ਹੋਣ ਜਾ ਰਹੀ ਹੈ ਮਿੱਤਰੋ। ਬਹੁਤ ਸੋਹਣੀਆਂ ਮੱਝਾਂ ਜੋ ਕਿ ਤੁਹਾਡੇ ਲਈ ਅੱਜ ਲੈ ਕੇ ਆਏ ਆ। ਇੱਕ ਤੀਸਰੇ ਸੂਏ ਆ ਜਿਸ ਦੇ ਮਗਰ ਕੱਟਾ ਜੀ, ਤੇ ਦੂਸਰੀ ਹੈਗੀ ਹੈ ਦੂਸਰੇ ਸੂਏ, ਉਸ ਦੇ ਮਗਰ ਕੱਟੀ ਹੈ। ਜੋ ਵੀਰ ਪਹਿਲੀ ਵਾਰ ਆਪਣੇ ਇਸ ਚੈਨਲ ਤੇ ਜਾਂ Facebook ਪੇਜ ਤੇ, YouTube channel ਤੇ ਵੀਡੀਓ ਵੇਖ ਰਹੇ ਆ, ਉਹ ਜ਼ਰੂਰ ਚੈਨਲ ਨੂੰ subscribe ਤੇ ਪੇਜ ਨੂੰ ਫੋਲੋ ਕਰ ਲੈਣ ਜੀ, ਤਾਂ ਕਿ ਆਪਣੀ ਆਉਣ ਵਾਲੀਆਂ ਨਵੀਆਂ ਵੀਡੀਓ ਜਲਦ ਤੋਂ ਜਲਦ ਤੁਹਾਨੂੰ ਵੇਖਣ ਨੂੰ ਮਿਲ ਸਕਣ। ਆਓ ਜੀ ਤੁਹਾਨੂੰ ਕੱਲੀ ਕੱਲੀ ਮੱਝ ਬਾਰੇ ਚਾਨਣਾ ਪਾਈਏ। ਜੋ ਇਹ ਮੱਝ ਹੈ ਤੀਸਰੇ ਸੂਏ ਹੈ ਜੀ, ਮਗਰ ਕੱਟਾ ਗਾ। ਪੰਦਰਾਂ ਕੇ ਜੀ ਦੂਸਰੇ ਸੂਏ ਦੁੱਧ ਇਸ ਮੱਝ ਨੇ ਦਿੱਤਾ ਹੋਇਆ ਤੇ ਬਾਰਾਂ ਤੇਰਾਂ ਦਿਨਾਂ ਦੀ ਸੂਈ ਹੋਈ ਹੈ ਜੀ। ਹਾਂਜੀ, ਬਹੁਤ ਸੋਹਣੀ ਮੱਝ ਹੈ, ਤੁਸੀਂ ਵੇਖ ਸਕਦੇ ਹੋ ਲੇਵੇ ਪੱਖੋਂ ਜਮਾਂ ਐਨ ਸਿਰਾ ਗੱਲਬਾਤ ਆ ਵੀਰ ਮੇਰਿਓ। ਬਹੁਤ ਸੋਹਣੀਆਂ ਮੱਝਾਂ ਨੇ। ਤੇ ਜੋ ਇਹ ਵੇਖ ਰਹੇ ਹੋ ਇਹ ਦੂਸਰੇ ਸੂਏ ਆ, ਮਗਰ ਇਸ ਤੇ ਕੱਟੀ ਹੈ ਜੀ। ਇਹ ਅਜੇ ਕੱਲ੍ਹ ਸੂਈ ਹੈ। ਹਾਂਜੀ, ਜੋ ਇਹ ਮੱਝ ਹੈ ਇਹ ਦੂਸਰੇ ਸੂਏ ਮਗਰ ਕੱਟੀ ਹੈ, ਕੱਲ੍ਹ ਦੀ ਸੂਈ ਹੋਈ ਹੈ ਇਹ ਜੀ। ਤੇ ਇਸਨੇ ਵੀ ਪਹਿਲੇ ਸੂਏ ਪੰਦਰਾਂ ਤੋਂ ਸੋਲਾਂ ਲੀਟਰ ਦੁੱਧ ਦਿੱਤਾ ਹੋਇਆ। ਬਹੁਤ ਸੋਹਣੀਆਂ ਪੂਰੇ ਹੈਵੀ weight ਦੀਆਂ ਮੱਝਾਂ ਨੇ। ਬਾਕੀ ਲੇਵੇ ਪੱਖੋਂ, ਕੱਦ ਕਾਠ ਪੱਖੋਂ ਤੁਸੀਂ ਖੁਦ ਵੇਖ ਸਕਦੇ ਹੋ ਜੀ। ਇਹ ਚੈੱਕ ਕਰ ਸਕਦੇ ਹੋ ਲੇਵਾ ਤੁਸੀਂ, ਬਹੁਤ ਸੋਹਣੀ ਮੱਝ ਹੈ, ਦੂਸਰੇ ਸੂਏ ਹੈ ਇਹ, ਮਗਰ ਇਸ ਦੇ ਕੱਟੀ ਹੈ ਜੀ। ਇਹ ਤੁਸੀਂ ਪੂਰੀ ਬਿਲਕੁਲ ਸਿੰਗਾਂ ਦੀ ਵੀ ਬਹੁਤ ਸੋਹਣੀ ਹੈ, ਪੂਰੇ ਹੈਵੀ weight ਦੀ, ਤੇ ਲੇਵੇ ਪੱਖੋਂ ਪੂਰਾ ਚੈੱਕ ਕਰ ਸਕਦੇ ਹੋ। ਇਹ ਦੂਸਰੇ ਸੂਏ ਆ, ਮਗਰ ਕੱਟੀ ਤੇ ਰਾਤ ਦੀ ਸੂਈ ਹੋਈ ਹੈ ਜੀ। ਬਹੁਤ ਸੋਹਣੀਆਂ ਮੱਝਾਂ ਨੇ ਦੋਨੋਂ। ਤੇ ਜੋ ਵੀ ਵੀਰ ਖਰੀਦਣਾ ਚਾਹੁੰਦਾ ਬਾਈ ਦੇ ਇਸ ਦਿੱਤੇ ਹੋਏ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜੀ, ਗੱਲਬਾਤ ਕਰ ਸਕਦੇ ਹੋ ਵੀਰ ਨਾਲ, ਮੁੱਲ ਤੈਅ ਕਰ ਸਕਦੇ ਹੋ। ਦੋਨੋਂ ਮੱਝਾਂ ਸੇਲ ਹੈ ਜੀ। ਬਾਈ ਦਾ ਨੰਬਰ ਹੈਗਾ ਅਠਾਸੀ ਨੱਬੇ ਛੱਤੀ ਸਤੱਤਰ ਪੈਂਹਠ। ਹਾਂਜੀ, ਅਠਾਸੀ ਨੱਬੇ ਛੱਤੀ ਸਤੱਤਰ ਪੈਂਹਠ ਇਸ ਵੀਰ ਦਾ ਨੰਬਰ ਹੈ। ਇਸ ਨੰਬਰ 'ਤੇ ਤੁਸੀਂ ਸੰਪਰਕ ਕਰਕੇ ਵੀਰ ਨਾਲ ਗੱਲਬਾਤ ਕਰ ਸਕਦੇ ਹੋ ਅਤੇ ਮੁੱਲ ਤੈਅ ਕਰ ਸਕਦੇ ਹੋ ਜੀ। ਬਹੁਤ ਸੋਹਣੀਆਂ ਮੱਝਾਂ ਨੇ ਦੋਨੋਂ। ਅਤੇ ਇਹਦੇ ਨਾਲ ਹੀ ਜੋ ਇਹ ਮੱਝ ਹੈ ਇਹ ਤੀਸਰੇ ਸੂਏ ਹੈ ਜੀ। ਇਹ ਵੀ ਬਹੁਤ ਸੋਹਣੀ ਮੱਝ ਹੈ, ਲੇਵੇ ਪੱਖੋਂ ਤੁਸੀਂ ਚੈੱਕ ਕਰ ਸਕਦੇ ਹੋ, ਜਮਾਂ ਐਨ ਸਿਰਾ ਗੱਲਬਾਤ ਹੈ ਵੀਰ ਮੇਰਿਓ।
ਬਹੁਤ ਹੀ ਸ਼ੌਂਕ ਨਾਲ ਪਾਲੀਆਂ ਹੋਈਆਂ ਮੱਝਾਂ ਵੀਰ ਨੇ ਤੇ ਦੋਨੋਂ ਸੇਲ ਨੇ। ਇੱਕ ਵਾਰ ਤੁਹਾਨੂੰ ਤੋਰ ਕੇ ਮੱਝ ਨੂੰ ਵਿਖਾ ਦਿੰਦੇ ਆ। ਪੂਰੇ ਫੁੱਲ ਹੈਵੀ weight ਦੀਆਂ ਮੱਝਾਂ ਨੇ। ਬਾਈ ਦੀ ਜੋ ਡਿਮਾਂਡ ਹੈ, ਉਹ ਵੀਰ ਦਾ ਕਹਿਣਾ ਫੋਨ ਤੇ, ਤੇ ਤੁਸੀਂ ਗੱਲਬਾਤ ਕਰ ਸਕਦੇ ਹੋ ਵੀਰ ਨਾਲ, ਜੋ ਵੀ ਮੁੱਲ ਹੈ ਫੋਨ ਤੇ ਤੈਅ ਕਰ ਸਕਦੇ ਹੋ। ਵੀਰ ਦਾ ਨੰਬਰ ਅਠਾਸੀ ਨੱਬੇ ਛੱਤੀ ਸਤੱਤਰ ਪੈਂਹਠ, ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ ਤੇ ਗੱਲਬਾਤ ਕਰਕੇ ਵੀਰ ਨਾਲ ਮੁੱਲ ਤੈਅ ਕਰ ਸਕਦੇ ਹੋ ਜੀ। ਦੋਨੇ ਮੱਝਾਂ ਸੇਲ ਨੇ। ਇਹ ਤੀਸਰੇ ਸੂਏ ਹੈ ਜੀ। ਦੂਸਰੇ ਸੂਏ ਇਸਨੇ ਪੰਦਰਾਂ ਕੇ ਜੀ ਦੁੱਧ ਦਿੱਤਾ ਹੋਇਆ ਤੇ ਮਗਰ ਇਸ ਦੇ ਕੱਟਾ ਗਾ। ਤੇ ਜੋ ਤੁਹਾਨੂੰ ਅਸੀਂ ਇਹ ਦੂਸਰੇ ਸੂਏ ਮੱਝ ਦਿਖਾਈ ਹੈ, ਇਹ ਰਾਤ ਦੀ ਸੂਈ ਹੈ, ਇਹਦੇ ਮਗਰ ਕੱਟੀ ਹੈ ਜੀ। ਦੋਨੋਂ ਹੀ ਮੱਝਾਂ ਬਹੁਤ ਸੋਹਣੀਆਂ ਨੇ। ਤੇ ਇਸੇ ਤਰ੍ਹਾਂ ਆਪਣੇ ਚੈਨਲ ਨੂੰ subscribe ਤੇ ਫੋਲੋ ਜ਼ਰੂਰ ਕਰਿਓ ਜੀ ਅਗਲੀਆਂ ਵੀਡੀਓ ਵੇਖਣ ਲਈ। ਤੇ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ ਜੀ।